ਮੈਂ ਰੀਲਾਂ ਹੀ ਛੱਡਦਾ ਮੈਂ।
ਮੇਰੇ ਕੋਲੇ ਕੱਲਾ ਆਹੀ ਕੰਮ ਆ, ਇਹਦੇ ਮਗਰ ਕੈਮਰਾ ਲੈ ਕੇ ਫਿਰਨਾ। ਇਹ ਮੈਨੂੰ ਕਿਰਾਇਆ ਦੇਊਗਾ ਕੈਮਰੇ ਦਾ, ਮੈਂ ਇਹਨੂੰ ਢੋਲੀਆਂ ਦਾ ਦੇਊਂਗਾ। ਦੇਖ ਲਓ, ਵੰਡੋ ਵੰਡੀ ਵਿੱਚ ਹੀ ਹੋ ਜੂ ਕੰਮ। ਕਿ ਨਹੀਂ? ਆਈਂ ਆ ਨਾ ਬਾਈ ਆਪਣਾ?
ਹੈਗੀ ਗੱਲ ਆ ਬਾਈ।
ਐਗਰੀਮੈਂਟ ਆਪਣਾ ਆਈਂ ਆ ਨਾ?
ਹਾਂ, ਹੈਗੀ ਗੱਲ।
ਬਸ ਠੀਕ ਆ। ਹੁਣ ਦਵਾਈ ਪਹਿਲਾਂ ਪਾ ਲਈਂ, ਆਹ ਜਿਹੜੀ ਦੂਜੀ ਆ। ਹੁਣ ਨਹੀਂ ਗਲਤੀ ਕਰਨੀ। ਪਾਣੀ ਦੇਖ ਕੇ ਪਾਈਂ, ਤੂੰ ਕਰਦਾ ਕਾਹਲੀ, ਕਾਹਲੀ ਵਾਲਾ ਕੰਮ ਨਹੀਂ ਇਹ। ਲਾਈਟ ਤਾਂ ਨਹੀਂ ਅੱਜ ਆਉਂਦੀ ਰਹਿੰਦੀ, ਤੇਰੇ ਵਾਲਾ ਕੰਮ ਹੋਊਗਾ। ਪਤਾ ਨਹੀਂ ਕਿਹੜੇ ਦੀ ਸੁੱਖ ਸੁੱਖੀ ਆ ਤੈਂ ਵੀ ਮੈਂ ਛੇਤੀ ਹੋਰ ਦੇ ਵਗ ਜਾ।
ਨਹੀਂ, ਹੋਰ ਦੇ ਨਹੀਂ ਜਾਣਾ।
ਹਾਂ।
ਉਹ ਮਸਲਾ ਆ, ਕਿਸੇ ਦੀ ਨਹੀਂ ਬੜੀ।
ਫਿਰ ਤਾਂ ਇੱਥੋਂ ਢੋਲਾ ਜਾਇਆ ਕਰੂ, ਦੇਖ ਲੈ ਕਿੱਥੇ ਜਾਇਆ ਕਰੂਗਾ।
ਇੱਥੋਂ ਨਹੀਂ ਲੈ ਗਏ।
ਲੈ
ਪਾਣੀ ਦਾ ਢੋਲ ਲਿਆ ਭਰ ਕੇ ਉੱਥੇ।
ਨਾ ਅੜੀ ਢੋਲ ਆਈਂ ਕਰਾਊਂ ਮੈਂ ਤੈਨੂੰ।
ਪਾਣੀ ਦਾ ਢੋਲ ਬਾਈ।
ਨਾ ਨਾ, ਕੁਛ ਨਹੀਂ ਆਉਂਦਾ, ਢੋਲ ਨਾ ਢੋਲੀ। ਠੀਕ ਆ, ਫਿਰ ਅਸੀਂ ਆਪ ਨਾ ਕਰ ਲੈਂਦੇ।
ਕਰੀ ਜਾਓ।
ਹੈਂ?
ਕਰੀ ਜਾਓ। ਇਹ ਤਾਂ ਜੰਮਦੀ ਆ ਉਹ ਦਵਾਈ ਯਾਰ, ਲੈ।
ਤੈਨੂੰ ਮੈਂ ਉਹੀ ਤਾਂ ਗੱਲ ਕਹਿਣਾ ਗਾ ਵੀ ਉਹ ਕਰ ਲਿਆ ਕਰ।
ਜਾਲੀ ਚ।
ਜਿਹੜੀ ਉਹ ਹੋ ਜਾਂਦੀ ਨਾ ਗੂੰਦ ਜੀ, ਗੂੰਦ ਖੜਦੀ ਹੁੰਦੀ ਆ।
ਕਿਹੜੀ ਗੂੰਦ?
ਗੂੰਦ ਆਪਾਂ ਪਿੱਛੋਂ ਪਾਈ ਆ ਜਿਹੜੀ, ਇਹਦੇ ਵਿੱਚ ਘੋਲੀ ਆ। ਉਹੀ, ਉਹਦੀ ਗੰਢ ਬਣਦੀ ਹੁੰਦੀ ਆ, ਦਵਾਈ ਦੀ ਨਹੀਂ ਗੰਢ ਬਣਦੀ ਹੁੰਦੀ।
ਪੰਗਾ ਇਹ ਫਸਦਾ।
ਗਾਲ ਨਹੀਂ ਕੱਢਣੀ ਵੀਰ ਜੀ। ਹਾਂ, ਗਾਲਾਂ ਮੂੰਹ ਤੇ ਚੜ੍ਹੀਆਂ।
ਕੈਮਰਾ ਚੱਲੀ ਜਾਂਦਾ।
ਹਾਂ, ਮੂੰਹ ਤੇ ਚੜ੍ਹੀਆਂ ਹੋਈਆਂ ਨੇ ਗਾਲਾਂ ਤੇਰੇ। ਐਂ ਕਿਵੇਂ?
ਕੈਮਰਾ ਚੱਲਦਾ ਨਾ। ਪਹਿਲਾਂ ਪਾ ਜੀ, ਐਕਸਲ ਪਾ ਦੀ। ਆਹ ਵੀ ਸਾਡੀ ਐਕਸਲ ਹੈ। ਦੇਖ ਸਕਦੇ ਹੋ ਦਵਾਈ, ਇੱਕ ਨੰਬਰ ਦਵਾਈ ਹੈ। ਢੋਲੀ ਦੀ ਪਾਉਣਾ ਸੀ।
ਹੁਣ ਤਾਂ ਸਾਡੀ ਵੀ ਆ, ਪਹਿਲਾਂ ਕੰਪਨੀ ਵਾਲਿਆਂ ਦੀ ਸੀ। ਹੁਣ ਅਸੀਂ ਖਰੀਦ ਲਈ ਨਾ।
ਹੁਣ ਅਸੀਂ ਕੰਪਨੀ ਤੋਂ ਅਸੀਂ ਲੈ ਲਈ।
ਹਾਂ।
ਹੁਣ ਸਾਡੀ ਹੈ ਇਹ। ਪਹਿਲਾਂ ਕੰਪਨੀ ਦੀ ਸੀ।
ਉੱਡ ਨਾ ਜਾਵੇ, ਢੱਕਣ ਲਾ ਦੇ। ਹੈਂ ਓਏ? ਉੱਡ ਨਾ ਜਾਵੇ, ਢੱਕਣ ਲਾ ਦੇ, ਦਵਾਈ ਦਾ ਅਸਰ ਨਾ ਉੱਡ ਜੇ।
ਹੁਣ ਨਹੀਂ ਉੱਡਣ ਦੇ, ਹੁਣ ਤਾਂ ਫੜ ਲਈ। ਅੱਜ ਲੈ
ਇੱਕ ਹੋਰ ਬੰਦਾ ਆਉਂਦਾ ਗਾ, ਉਹਦੇ ਨਾਲ ਵੀ ਹੋਊਗੀ ਕੁੱਤੇ ਖਾਣੀ। ਲੰਘੂਗਾ ਸਾਡੇ ਕੋਲ ਦੀ, ਕੋਹ ਨਾ ਕੋਹ ਬੋਲ ਕੇ ਲੰਘੂਗਾ। ਪੰਸਾਰੀ ਆ ਉਹ, ਪੰਸਾਰੀ, ਪੀਤਾ ਪੰਸਾਰੀ।
ਆਉਂਦਾ ਹੈ?
ਉਹ ਆਉਂਦਾ।
ਆ ਜਾਂਦੇ।
ਉਹ ਤਾਂ ਕੰਨ ਚੱਕੀ ਜਾਂਦਾ ਪੂਰੇ। ਹੁਣ ਪਤਾ ਕੀ ਕਹੂਗਾ, ਰਾਹ 'ਚ ਮੋਟਰਸਾਈਕਲ ਲਾਏ ਪਏ ਨੇ ਤੁਹਾਡੇ।
ਉਹਨੂੰ ਦੱਸ ਨਾ।
ਉਹਨੂੰ ਆਪੇ ਹੀ ਪਤਾ ਲੱਗ ਜੂ।
ਠੀਕ ਹੈ ਬਾਈ। ਹੋਰ?
ਬਾਈ ਤੂੰ ਆਪਦੇ ਕੱਖ ਵੱਢ ਲੈ, ਕੰਮ ਕਰ ਲੈ ਕੋਈ। ਨਾ ਤੂੰ ਕੱਖ ਵੱਢ ਲੈ, ਕੰਮ ਕਰ ਲੈ। ਲੰਘ ਜੂ। ਦਵਾਈ ਸਾਰੇ ਪੰਤੀ ਪਾ ਲਈ ਨਾ?
ਨਾ, ਇੱਕ ਵਾਰ ਰਹਿ
ਉਹ ਪਾ ਲਾ। ਮੈਂ ਕਿਹਾ ਯਾਰ ਜਿੰਨੇ ਵਾਰੀ ਦਵਾਈ ਡੋਲੇਗਾ, ਓਨੇ ਪੈਸੇ ਕੱਟੇ ਗਏ ਤੇਰੇ।
ਸਹੀ ਹੈ ਨਾ?
ਸਹੀ ਹੈ ਨਾ ਗੱਲ? ਫਿਰ ਦਵਾਈ ਦੇ ਪੈਸੇ ਤਾਂ ਕੱਟਾਂਗੇ। ਆਹ ਝੱਗ ਬਾਹਲੀ ਬਣਾਉਂਦੀ ਐ, ਐਂਡ ਤੇ ਪਾਉਣੀ ਪੈਂਦੀ ਐ ਦਵਾਈ ਜੀ, ਨਹੀਂ ਸਾਰਾ ਢੋਲਾ ਭਰ ਦਿੰਦੀ ਐ।
ਨਹੀਂ, ਅੱਧਾ ਨਹੀਂ ਹੈ। ਉਹ ਤੇਲ ਤਾਂ ਨਹੀਂ ਦੇਖੀ ਜਾਂਦਾ। ਮੈਨੂੰ ਤਾਂ ਸੁੱਤਾ ਉੱਠ ਗਿਆ ਯਾਰ ਤੂੰ।
ਸੁੱਤਾ ਉੱਠ ਗਿਆ, ਸੁੱਤਾ ਉੱਠ ਗਿਆ।
ਮੈਨੂੰ ਲੱਗਦਾ ਸੁੱਤਾ ਉੱਠ ਗਿਆ ਹੈ ਅੱਜ।
ਇਹ ਤਾਂ ਬਾਹਲੀ ਭੈੜੀ ਸਟਾਰਟਿੰਗ ਆ ਨਵਿਆਂ ਦੀ ਤਾਂ, ਜਮੀ ਊਂ ਹੀ ਹੋ ਜਾਂਦਾ। ਬੰਦਾ ਬਣਾ ਕੇ ਕੁੱਟੀ ਅੜੀ ਪਹਿਲਾਂ ਤਾਂ, ਠੀਕ ਆ? ਨਜ਼ਰ ਲਾ ਕੇ ਜਾਊ ਹੁਣ ਇਹ।
ਲੱਗ ਗਈ ਨਜ਼ਰ।
ਹੈਂ? ਨਹੀਂ, ਇਸੇ ਨਹੀਂ ਕੁੱਟਦੇ।
ਤੇਰਾ ਹੋ ਗਿਆ। ਬਾਕੀ ਤੈਂ ਨਾ ਕਹਿ ਦੇ। ਖੜ ਜਾ। ਠੀਕ ਆ? ਹਾਂ, ਤੂੰ ਹੁਣ
ਉਹ ਸੈਲਫ ਵਾਲਾ ਕਿ ਡਰੋਨ ਲਈ ਖੜ ਕੇ ਸਪਰੇਅ ਕਰਿਆ ਕਰੀਂ ਡਰੋਨ ਨਾਲ। ਕੋਈ ਨਹੀਂ, ਆ ਇੱਥੋਂ ਹੀ ਆ ਪਾਂ ਤੇਰੀ। ਹਾਂ।
ਆਹ ਬੰਦੇ ਨੇ ਤਪਾ ਰੱਖਿਆ, ਕਦੇ ਕਹਿੰਦਾ ਤਾਂ ਇੱਥੇ ਆਈਂ, ਫਲਾਣੇ ਥਾਂ ਆਈਂ। ਉਹ ਮੈਂ ਆਪ ਹੀ ਕਰ ਲੈਣਾ ਓਏ, ਤੂੰ ਰਹਿਣ ਦੇ ਬਸ, ਤੂੰ ਬਹਿ ਜਾ। ਬਸ ਠੀਕ ਆ, ਤੂੰ ਬਹਿ ਜਾ। ਪਹਿਲਾਂ ਤੂੰ ਉਹਦਾ ਢੱਕਣ ਗੁਮਾਤਾ।
ਥੱਕਿਆ ਪਿਆ ਬਈ।
ਥੱਕਿਆ ਪਿੱਛੇ ਨਹੀਂ ਹੈਗਾ। ਪਹਿਲਾਂ ਨਾ ਤੇ ਢੱਕਣ ਨਹੀਂ ਗੁਮਾਇਆ, ਮੈਂ ਜਾ ਕੇ ਦਿਖਾਉਣਾਗਾ।
ਚੰਗਾ, ਆ ਜਾ ਇੱਧਰ।
ਇੱਕ ਮਿੰਟ, ਜਾ ਕੇ ਦਿਖਾਉਣਾ ਮੈਂ ਉੱਥੇ। ਆਹ ਇਹਦਾ ਢੱਕਣ ਸੀਗਾ, ਐਡਾ ਵੱਡਾ ਢੱਕਣ, ਹੁਣ ਇਹਦਾ ਕੱਸਤਾ ਜਾਣ ਕੇ। ਉੱਥੋਂ ਮੈਨੂੰ ਹਾਕਾਂ ਮਾਰੀ ਜਾਵੇ, ਕਹਿੰਦਾ ਕਿ ਢੱਕਣ ਕਿੱਧਰ ਗਿਆ? ਮੈਂ ਕਿਹਾ ਮੈਨੂੰ ਕੀ ਪਤਾ, ਮੈਂ ਲੈ ਗਿਆ ਜੇਬ 'ਚ ਪਾ ਕੇ। ਮੈਂ ਤਾਂ ਮੈਂ ਕਿਹਾ ਉੱਥੇ ਕੱਖ ਵੱਢੀ ਜਾਂਦਾ, ਮੈਂ ਤਾਂ ਆਇਆ ਵੀ ਨਹੀਂ ਹੈਗਾ। ਪਤਾ ਨਹੀਂ ਕੀ ਖਾਧਾ ਕੀ ਨਾ ਉਹਦਾ, ਸੁੰਨ ਹੋਇਆ ਫਿਰਦਾ, ਪਤਾ ਹੀ ਨਹੀਂ ਲੱਗਦਾ ਚੀਜ਼ਾਂ ਦਾ ਵੀ ਕਿੱਥੇ ਕਿੱਧਰ ਗਈ। ਔਖਾ ਹੀ ਆ ਪੱਟੂ ਦਾ। ਓਏ, ਇੰਨਾ ਖਾਂਦੇ ਕਿਉਂ ਹੁੰਨੇ ਜੇ ਪਚਦਾ ਨਹੀਂ ਹੈਗਾ? ਘੱਟ ਖਾ ਲਿਆ ਕਰੋ। ਹੁਣ ਭਾਵੇਂ ਢੱਕਣ ਵੀ ਗਾਇਬ ਹੋਣ ਲੱਗ ਗਏ ਕੋਲੋਂ।
ਹੋਰ ਭਾਵੇਂ ਢੋਲੇ ਦਾ ਢੱਕਣ ਹੀ ਗੁਮਾਤਾ ਯਾਰ।
ਮੈਨੂੰ ਭਾਵੇਂ ਐਡੀ ਦੂਰੋਂ ਹਾਕਾਂ ਮਾਰੀਆਂ, ਮੈਂ ਪਤਾ ਨਹੀਂ ਕੀ ਹੋ ਗਿਆ। ਇਹ ਕੀ? ਮਾੜਾ ਮੋਟਾ ਰਹਿ ਲਿਆ ਕਰੋ।
ਮੰਨ ਕੇ ਚੱਲ ਉਹ ਕਿੰਨਾ ਹੋਊ?
ਹੈਂ? ਕੀ ਕਿੰਨਾ? ਲੰਮੀ 3 ਕਿੱਲਿਆਂ ਦੀ ਵਾਹੀ ਆ ਉਸਰੀ। ਹੈਂ? ਤੂੰ ਐਂ ਦੱਸ, ਤੂੰ ਖਾਨਾ ਕੀ ਐ ਸਾਨੂੰ? ਹਾਂ। ਚਾਰੇ ਚੂਰੇ ਤਾਂ ਕੋਈ ਨਹੀਂ ਖਾਂਦਾ ਤੂੰ। ਹੈ ਨਾ, ਗੱਲ ਕੋਈ ਹੋਰ ਆ। ਨਾ ਸੁੱਕੇ ਚਹਾਰੇ ਨਹੀਂ ਨਾ, ਤੂੰ ਹੋਰ ਚੀਜ਼ ਖਾਂਦਾ, ਦੱਸਦਾ ਨਹੀਂ ਹੈਗਾ। ਲੈ ਕੀ?
ਸੁੱਕੇ ਚਾਰੇ ਖਾਈਦੇ ਆ ਬਈ ਸ਼ਾਮੀਂ ਚਾਰ।
ਲੈ, ਸੁੱਕੇ ਚਾਰੇ ਕੋਈ ਨਹੀਂ ਖਾਂਦਾ ਤੂੰ। ਜਿਹੜਾ ਤੂੰ ਹੱਸਦਾ ਹੈ ਨੀਵੀਂ ਪਾ ਕੇ, ਇਹ ਦੱਸਦੀ ਨਾ ਤੇਰੀ ਹਾਸੀ।
ਇਹ ਤਾਂ ਹੈ।
ਹੈਂ, ਇਹ ਤਾਂ ਹੈ, ਹੈਂ? ਅੱਛਾ।
ਹਾਂ।
ਦੱਸ ਤਾਂ ਦੇ ਫਿਰ।
ਹਾਂ, ਸੁੱਕੇ ਚਾਰੇ ਚੱਬੀਦੇ ਆ ਯਾਰ।
ਅੱਛਾ।
ਹਾਂ, ਸੁੱਕੇ ਚਾਰੇ ਖਾਈਦੇ ਨੇ।
ਠੀਕ ਆ, ਲਾਈਟ ਆਊ ਕਿ ਨਾ ਆਊ?
ਲਾਈਟ ਆਉਣ ਵਾਲੀ ਹੈ।
ਕੱਲ੍ਹ ਵੀ ਲੇਟ ਆਈ ਆ ਲਾਈਟ।
ਉਹਨੂੰ ਯਾਰ ਭਗਵੰਤ ਮਾਨ ਲਾਈਟ ਵੀ ਛੱਡਣੋਂ ਹਟ ਗਿਆ ਯਾਰ, ਡਰਦਾ ਹੁਣ।
ਕਿਆ ਹੁਣ ਵੀ ਹਰੂੰਗਾ?
ਹਰੂਗਾ।
ਅੱਛਾ।
ਹੋਰ ਮੈਂ ਤਾਂ ਲਾਈਟ ਵੀ ਘਟਾ ਗਿਆ ਹੁਣ।
ਕੋਈ ਨਾ, ਚੱਲ।
ਹੈਂ?
ਕੋਈ ਨਾ।
ਕੋਈ ਨਾ ਤਾਂ ਕਿਉਂ ਯਾਰ, ਕਹਿ ਹੋ ਮਾੜਾ ਮੋਟਾ।
ਸਰਕਾਰ ਤੁਹਾਡੀ ਯਾਰ, ਅਸੀਂ ਕੀ ਕਹੀਏ? ਸਰਕਾਰ ਤਾਂ ਤੁਹਾਡੀ ਆ।
ਸਰਕਾਰ ਸਾਡੀ ਤਾਂ ਹੈਗੀ ਆ।
ਹੋਰ ਹੁਣ ਪਾਵਰਾਂ ਤੁਹਾਡੇ ਹੱਥ 'ਚ।
ਇਹ ਵੀ ਗੱਲ ਹੈ।
ਹੈਂ?
ਇਹ ਵੀ ਗੱਲ।
ਅਸੀਂ ਕਿਵੇਂ ਕਹਿ ਸਕਦੇ ਆਂ? ਅਸੀਂ ਤਾਂ ਅਕਾਲੀ ਦਲ ਆ।
ਅੱਛਾ।
ਉਹ ਅਸੀਂ ਵੀ ਅਕਾਲੀ ਦਲ ਹੀ ਸੀਗੇ।
ਅੱਛਾ।
ਹਾਂ।
ਚੱਲਦੀ ਤਾਂ ਹੁਣ ਸੋਡੀ ਵੱਧ ਆ ਯਾਰ, ਮੌਕੇ ਦੀ ਸਰਕਾਰ ਦਾ ਹੁੰਦਾ।
ਇਹ ਤਾਂ ਹੈ।
ਹੈਂ?
ਇਹ ਤਾਂ ਹੈ। ਕੀ ਕਰੀਏ ਹੁਣ ਫਿਰ ਹੱਲ?
ਹੱਲ ਹੁਣ, ਹੱਲ ਤਾਂ ਕੋਈ ਨਹੀਂ ਹੈਗਾ ਹੁਣ।
ਹੈਂ?
ਹੱਲ ਤਾਂ ਕੋਈ ਨਹੀਂ ਹੈਗਾ।
ਹੱਲ ਕੋਈ ਨਹੀਂ।
ਹੂੰ ਹੂੰ।
ਕੀ ਹੱਲ ਤਾਂ ਭਾਲਣਾ ਪੈਣਾ ਬਾਈ ਯਾਰ।
ਹਾਂ ਹਾਂ। ਕਿੰਨੇ ਟਾਈਮ 'ਚ ਹੋ ਜਾਂਦਾ ਢੋਲਾ ਖਾਲੀ?
4 ਮਿੰਟਾਂ 'ਚ ਬਾਈ।
4 ਮਿੰਟਾਂ 'ਚ?
4 ਮਿੰਟਾਂ 'ਚ।
ਜੇ ਆਹ ਧੁੰਦ ਜੀ ਮੰਨ ਕੇ ਚੱਲ ਟਾਈਮ ਨਾਲ ਉਹ ਹੋ ਜਾ ਕਰੇ, ਫਿਰ ਤਾਂ ਵਧੀਆ ਵਾਹਣ ਨਿਬੜ ਜਾਣਾ।
ਹਾਂ, ਹਾਂ ਬਈ। ਫਿਰ ਵਧੀਆ ਨਿਬੜ ਗਿਆ।
ਇਹ ਥੋੜ੍ਹੀ ਜਿਹੀ ਉਹ ਟਾਈਮ ਫਿਰ ਉਹੀ ਗੱਲ, ਧੁੰਦ ਲਾਹੁਣ 'ਚ ਹੀ ਲੱਗ ਜਾਂਦਾ। ਉਹ ਦੂਜੀ ਦਵਾਈ ਨਹੀਂ ਪਾਈ ਤੈਂ?
ਪਾਉਣੀ ਐ ਐਕਸਲ।
ਉਹ ਪਾਉਣੀ ਐ, 100 ਗ੍ਰਾਮ ਪਾਉਣੀ ਐ ਉਹ। ਕੁੱਪੀ ਓਏ, ਕੁੱਪੀ ਵਿੱਚ ਐ।
ਕੋਈ ਨਹੀਂ।
ਝੱਗ ਹੀ ਬਣਾਤੀ ਤੈਂ ਤਾਂ, ਪੱਟੂਗਾ ਫਿਰ ਦਵਾਈ ਉਹ ਕਿਵੇਂ ਘੁਲੂਗੀ?
ਉਹ ਐਕਸਲ ਉਹ ਤਾਂ ਭੱਜੂਗੀ।
ਐਂ ਕਿਵੇਂ ਘੁਲ ਜੂ?
ਓਏ ਜਾਊਗੀ ਬਾਪੂ, ਆ ਲੈ। ਠੀਕ ਹੈ।
ਮੈਂ ਤਾਂ ਤੱਕ ਭਰ ਕੇ ਕਹਿੰਦਾ ਜਾਊਗੀ, ਲੈ ਗੱਲਾਂ ਦੇਖ ਕਿਵੇਂ ਜਾਊਗੀ।
ਓਏ ਉਹ ਝੱਗ ਬਾਹਲੀ ਮਾਰ ਜਾਂਦਾ, ਕੱਢ ਜਾਂਦੀ ਆ ਉਹ।
ਹਾਂ। ਇਹ ਕੀ ਢੋਲ ਵਾਂਗੂ ਵਿੱਚ ਰਲਾਉਂਦਾ?
ਉਹ ਝੱਗ ਮਾਰਦਾ ਤਾਂ ਥੱਲੇ ਦੜਾ।
ਆਹ ਦੜ ਆਪ ਹੀ ਮਾਰਦਾ। ਆਹ ਬੰਦੇ ਤੇ ਸਪਰੇਅ ਨਾ ਕਰਾਇਓ ਯਾਰ ਕੋਈ ਵੀ, ਇਹਨੂੰ ਆਉਂਦੀ ਨਹੀਂ ਹੈਗੀ ਕਰਨੀ। ਬਸ ਗੱਲ ਖਤਮ ਆ। ਤੇਰੀ ਮੈਂ ਵੀਡੀਓ ਵਾਇਰਲ ਕਰੂੰਗਾ ਨੇੜੇ ਤੇੜੇ ਪਿੰਡਾਂ 'ਚ, ਠੀਕ ਆ?
ਜਾਣ ਦੇ।
ਵੀ ਆਹ ਬੰਦੇ ਤੋਂ ਨਾ ਸਪਰੇਅ ਕਰਾਓ ਕੋਈ ਵੀ। ਸਿਰੇ ਦਾ ਠੱਗ ਬੰਦਾ ਇਹ। ਊਂ ਤਾਂ ਲੋਕ ਤਾਂ 35 ਰੁਪਏ ਢੋਲਾ ਲੈਂਦੇ ਨੇ, ਇਹ 50 ਰੁਪਏ ਲੈਂਦਾ ਕੱਲਾ। ਸਿਆਣ ਲਓ ਹੁਣ ਚੰਗਾ, ਸਮਾਰ ਕੇ ਇਹਦੀ ਫੋਟੋ ਖਿੱਚ ਕੇ ਰੱਖ ਲਿਓ। ਆਹ ਡੋਲ੍ਹੀ ਆ ਨਾ ਦਵਾਈ।
ਯਾਰ ਦੇ ਦੇ।
ਇੱਕ ਢੋਲੀ ਦਾ ਖਰਚਾ ਗਿਆ, ਇੱਕ ਢੋਲੀ ਗਈ ਤੇਰੀ। ਹੋ ਦਵਾਈ ਤੇ ਸਾਰੀ ਥੱਲੇ ਡੋਲ੍ਹਤੀ ਤੈਂ।
ਓਕੇ ਜੀ।
ਆਏਂ ਓਕੇ ਦਾ ਮਤਲਬ ਨਹੀਂ ਹੈਗਾ, ਪੈਸੇ ਕੱਟੇ ਜਾਣਗੇ।
ਆ ਜਾ।
ਚੱਲ, ਮਗਰ ਹੀ ਆ ਮੈਂ ਤੇਰੇ। ਮੈਂ ਤਾਂ ਫਿਲਮ ਬਣਾ ਦੂੰ। ਘੰਟੇ ਕਿਹੜੇ, ਮੈਂ ਫਿਲਮ ਬਣਾ ਦੂੰ ਪੂਰੀ। ਓ ਮੈਂ ਤੈਨੂੰ ਦੱਸੂੰ ਕਿੱਥੇ ਤੱਕ ਗਿਆਗਾ। ਪਹਿਲਾਂ ਲਿਆਉਂਦਾ ਸੀ ਮੈਂ ਵੀ ਇਹੋ ਜਿਹਾ ਢੋਲਾ। ਮੈਨੂੰ ਕਿਸੇ ਸਿਆਣੇ ਨੇ ਕਹਿੰਦਾ ਇੰਨੇ ਪੈਸੇ ਲਾਏਗਾ, ਤੂੰ ਚੁੱਪ ਕਰਕੇ ਸਪਰੇਅ ਹੀ ਕਰਾ ਲਿਆ ਕਰ, ਓਨੇ ਪੈਸੇ ਨਹੀਂ ਲੱਗਦੇ, ਇਹ ਤਾਂ ਖਰਾਬ ਹੀ ਹੋਏ ਰਹਿੰਦੇ ਨੇ ਕਹਿੰਦੇ। ਮੈਂ ਮੂਹਰੇ ਕੀ ਕਰਨਾ ਤੇਰੇ?
ਇਹ ਏਦੂੰ ਫਿਲਮਾਂ ਬਣਵਾਉਂਦਾ ਹੈਗਾ ਮੈਥੋਂ। ਇਹ ਕਿਸੇ ਗਵਾਂਢੀਆਂ ਦਾ ਹੀ ਫਿਰਦਾ ਹੋਊਗਾ, ਫੇਰ ਵੀ ਕਹੂਗਾ ਬਈ ਬਣ ਕੇ ਮੇਰੀ ਵੀਡੀਓ ਬਣਾ ਦੇ। ਸ਼ੌਂਕ ਹੀ ਬਾਹਲਾ ਮੁੰਡੇ ਨੂੰ। ਆ ਪਹਿਲਾਂ ਕਣਕ ਨਾ ਸਾਰੀ ਇਹ ਪੂਰੀ ਮੰਨ ਕੇ ਚਲੋ, ਉਹ DAP ਨਹੀਂ ਸੀਗਾ ਜਿਹੜਾ ਬਿਨਾਂ ਯੂਰੀਆ ਵਾਲਾ, ਤੁਹਾਨੂੰ ਉਹ ਵੀ ਦਿਖਾਊਂਗਾ, ਹੈ ਹੋਇਆ ਗਵਾਂਢੀਆਂ ਦਾ, ਉਹਨਾਂ ਤੋਂ ਕਣਕ ਲੋਟ ਹੀ ਨਹੀਂ ਆ ਰਹੀ। ਇਹ ਮੈਂ ਲੋ ਪਹਿਲਾਂ ਕਣਕ ਲੋਟ ਕਰੀ, ਫੇਰ ਆਹ ਹੁਣ ਮਾਰਨ ਲੱਗਿਆ ਗੁੱਲੀ ਡੰਡੇ ਤੇ ਉਹਦੇ ਵਾਲੀ ਬਾਥੂ ਵਾਲੀ ਆ ਸਰੋਂ। ਸਰੋਂ ਪਹਿਲਾਂ ਕਣਕ ਬਚਾ ਲਈਏ ਮਹਾਂ, ਇਹ ਤਾਂ ਬਾਅਦ ਚ ਦੇਖੀ ਜਾਊ, ਕਿਤੇ ਕਣਕ ਵੀ ਨਾ ਗੱਡੀ ਚੜ੍ਹ ਜੇ। ਬੁਰਾ ਹਾਲ ਸੀ ਕਣਕ ਦਾ ਇਹਦਾ, ਹੁਣ ਜਮਾਂ ਫਸੀ ਖੜੀ ਆ, ਪੂਰਾ ਘੈਂਟ ਕੰਮ ਆ। ਆ ਜਾ, ਸ਼ਾਬਾਸ਼ ਏ। ਰਾਹ 'ਚ ਹੀ ਰਹਿ ਜਾ ਨਾਈ ਕਰੀ।
ਇਹ ਰਾਹ 'ਚ ਬਾਈ ਵਾਹੀ ਲਮਾਈ ਬਾਹਲੀ ਆ, ਗੁੱਲੀ ਡੰਡਾ ਜ਼ਿਆਦੇ ਆ ਤੇ ਮਾੜਾ ਜਿਹਾ ਬਾਥੂ ਵੀ ਦਿਖਾਈਂ ਮਾੜਾ ਜਿਹਾ ਥੱਲੇ।
ਓਏ ਭਾਂ ਦਾ ਖੇਤੀ ਤਿੰਨ ਭਾਂਤੀ ਕਰੀ ਦੇ, ਤੈਨੂੰ ਦੱਸਿਆ ਤਾਂ ਹੋਇਆਗਾ।
ਹੋਰ ਬਾਥੂ ਵੀ ਦਿਖਾ ਦੇ ਵੀ ਇਹ ਬਾਥੂ ਬਈ, ਆਹ ਦੇਖੋ ਐਡਾ ਐਡਾ ਬਾਥੂ ਆ ਸਾਡੇ। ਵੀ ਤਾਂਹੀਓ ਰਾਹ 'ਚ ਰਹਿ ਜਾਂਦੀ ਆ ਢੋਲੀ, ਕਰੀਏ ਕੀ?
ਇਹ ਸਾਰਾ ਖੁਸ਼ਕ ਵਾਹਣ ਕਰਕੇ ਹੋਇਆ ਸੀਗਾ।
ਅਸੀਂ ਸੁਪਰ ਸੀਡਰਾਂ ਨਾਲ ਬੀਜਣ ਲੱਗ ਗਏ, ਵਹਾਈਆਂ ਛੱਡਤੀਆਂ। ਹਾਂ। ਇਹ ਕੰਮ ਹੋਣ ਲੱਗ ਗਏ ਸਾਡੇ ਨਾਲ ਹੁਣ।
ਸਾਡੇ ਨਾਲ ਕੀ, ਸਾਰਿਆਂ ਨਾਲ ਹੀ ਹੋ ਗਏ। ਕੱਲੇ ਆਪਣੇ ਨਾਲ ਨਹੀਂ ਹੋਇਆ।
ਇਹ ਸਾਡੇ ਨਾਲ ਹੋਣ ਲੱਗ ਗਏ।
ਅੱਛਾ।
ਇਹ ਸਾਡੇ ਨਾਲ ਹੋਣ ਲੱਗ ਗਏ ਇਹ ਕੰਮ।
ਉਹ ਕਾਹਲੋ ਕਾਹਲੀ ਹੋ ਗਿਆ ਕੰਮ, ਰੀਸੋ ਰੀਸ। ਓ ਰੀਸੋ ਰੀਸ ਵੀ ਜਰਕ ਦੇ ਨੇ ਬੀਜ ਦਈਏ। ਨਾ ਤੂੰ ਡਿੱਗਦਾ ਕਿ ਫਿਰਦਾ, ਮੈਨੂੰ ਐ ਦੱਸ ਪਹਿਲਾਂ ਖਾਧਾ ਕੀ ਆ? ਸਾਲਾ ਚਾਰਿਆਂ ਦਾ। ਅੰਦਰਲੀ ਗੱਲ ਦੱਸ। ਅੰਦਰ ਤੈਨੂੰ ਪਤਾ ਕੀ ਗਿਆ ਤੇਰੇ ਅੰਦਰ? ਹੈਂ? ਅੱਛਾ। ਹੋਰ ਹੁਣ?
ਢੋਲਾ ਵੀ ਦੱਸ ਵੀ ਅਸੀਂ ਆਹ ਨਵਾਂ ਢੋਲਾ ਲਿਆਂਦਾ, ਦਵਿੰਦਰ ਠੀਕ ਦਾ ਵੀ ਢੋਲਾ ਇਹ। ਇਹ ਵੀ ਬੋਲ ਕੇ ਦੱਸ।
ਆਪਾਂ ਇਹਨਾਂ ਦੀ ਮਸ਼ਹੂਰੀ ਥੋੜਾ ਕਰੀ ਜਾਣੀ ਹੈਗੀ।
ਮਸ਼ਹੂਰੀ ਇਹਨਾਂ ਦੀ ਕਰਨੀ ਪੈਣੀ।
ਲੋੜ ਹੀ ਨਹੀਂ ਆਪਾਂ ਨੂੰ ਮਸ਼ਹੂਰੀਆਂ ਦੀ। ਹਾਂਜੀ, ਕਿਵੇਂ ਲੱਗਿਆ ਬਲੌਗ? Jimidaar pb31 channel ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਅਗਲੇ ਬਲੌਗ 'ਚ, ਧੰਨਵਾਦ।